ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਜਿੱਥੇ ਬਹੁਤ ਸਾਰੇ ਪਿੰਡਾਂ ਦੇ ਲੋਕ ਪ੍ਰਭਾਵਿਤ ਹੋਏ ਹਨ, ਉਹਨਾਂ ਲੋਕਾਂ ਦੀ ਮਦਦ ਲਈ ਵੱਖ-ਵੱਖ ਰਾਜਸੀ ਪਾਰਟੀਆਂ ਦੇ ਨਾਲ-ਨਾਲ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਹੋ ਕੇ ਮਦਦ ਕਰ ਰਹੀਆਂ ਹਨ। ਜਿਸ ਦੇ ਚੱਲਦਿਆਂ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਫਗਵਾੜਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਣਜੀਤ ਸਿੰਘ ਖੁਰਾਨਾ ਤੇ ਰਜਿੰਦਰ ਸਿੰਘ ਚੰਦੀ ਤੋਂ ਇਲਾਵਾ ਸਮੁੱਚੀ ਹਲਕਾ ਫਗਵਾੜਾ ਦੀ ਜਥੇਬੰਦੀ ਵੱਲੋਂ ਹਲਕੇ ਦੇ ਪਿੰਡਾਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਆਗੂਆਂ ਨੇ ਕਿਹਾ ਕਿ ਬੀਤੇ ਦਿਨੀ ਹਲਕੇ ਦੇ ਬਹੁਤ ਸਾਰੇ ਪਿੰਡ ਵਿੱਚ ਹੜ੍ਹ ਦਾ ਪਾਣੀ ਵੱਡੇ ਪੱਧਰ ਤੇ ਪਹੁੰਚਣ ਕਾਰਨ ਕਿਸਾਨਾਂ ਤੇ ਗਰੀਬਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਉਨ੍ਹਾਂ ਕਿਹਾ ਕਿ ਸਰਕਾਰ ਤੇ ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਵੀ ਸੀ ਕਿ ਬਿਆਸ ਦਰਿਆ ਦਾ ਪਾਣੀ ਜੋ ਕਿ ਆਪਣੀ ਸਮਰੱਥਾ ਤੋਂ ਵੱਧ ਵਗ ਰਿਹਾ ਹੈ, ਉਹ ਪਾਣੀ ਵੱਡੇ ਪੱਧਰ ਤੇ ਪਿੰਡਾਂ ਵਿੱਚ ਨੁਕਸਾਨ ਕਰੇਗਾ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਮੁਸਤੈਦੀ ਨਹੀਂ ਦਿਖਾਈ ਗਈ, ਜਿਸ ਦੀ ਵਜ੍ਹਾ ਨਾਲ ਅੱਜ ਅੱਧੇ ਹਲਕੇ ਦੇ ਪਿੰਡ ਹੜ੍ਹ ਦੀ ਚਪੇਟ ਵਿੱਚ ਆ ਚੁੱਕੇ ਨੇ। ਉਨ੍ਹਾਂ ਕਿਹਾ ਕਿ ਅਕਾਲੀ ਦਲ ਫਗਵਾੜਾ ਦੀ ਜਥੇਬੰਦੀ ਇਹਨਾਂ ਹੜ੍ਹ ਪੀੜਤਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਤੇ ਉਹਨਾਂ ਨੂੰ ਹਰ ਪ੍ਰਕਾਰ ਦੀ ਮਦਦ ਮੁਹੱਈਆ ਕਰਵਾਏਗੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ। ਸਰਕਾਰ ਕਹਿੰਦੀ ਆ ਕਿ ਇਹ ਕੁਦਰਤ ਦੀ ਕਰੋਪੀ ਆ, ਪਰ ਇਹ ਕੁਦਰਤ ਦੀ ਕਰੋਪੀ ਨਹੀਂ, ਇਹ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਹੈਗੀ ਆ, ਇਹ ਇਹਦਾ ਸਾਰਾ ਦੋਸ਼ ਆ। ਅੱਜ ਕਿਸਾਨਾਂ ਦੀ ਫਸਲ ਜਿਹੜੇ ਉਹਨਾਂ ਨੇ ਆਪਣੇ ਪੁੱਤਾਂ ਤੋਂ ਵੱਧ ਪਾਲੀ ਹੁੰਦੀ ਆ, ਅੱਜ ਉਹ ਸਾਰੀ ਪਾਣੀ ਦੀ ਮਾਰ ਹੇਠ ਆ। ਤਕਰੀਬਨ ਗਿਆਰਾਂ ਸੌ ਪਿੰਡ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ, ਢਾਈ ਤੋਂ ਤਿੰਨ ਲੱਖ ਬੰਦਾ ਇਸ ਪ੍ਰਭਾਵਿਤ ਹੋਇਆ ਵਾ। ਮੈਂ ਸਮਝਦਾ ਕਿ ਇੱਕ ਉੱਨੀ ਸੌ ਅਠਾਸੀ ਤੋਂ ਬਾਅਦ, ਜਿੱਦਾਂ ਚੰਦੀ ਸਾਹਿਬ ਨੇ ਕਿਹਾ ਕਿ ਬਹੁਤ ਵੱਡੀ ਮਾਰ ਪੰਜਾਬ ਨੂੰ ਪੈ ਰਹੀ ਆ, ਪਰ ਸਰਕਾਰ ਇਸ ਵੇਲੇ ਸੁੱਤੀ ਆ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹਰ ਪਾਸੇ ਜਦੋਂ ਇੱਥੇ ਜਾ ਰਹੇ ਆ, ਚਾਹੇ ਉਹ ਸੁਲਤਾਨਪੁਰ ਲੋਧੀ ਹੋਵੇ, ਚਾਹੇ ਤਰਨਤਾਰਨ ਦਾ ਏਰੀਆ ਹੋਵੇ, ਚਾਹੇ ਡੇਰਾ ਬਾਬਾ ਨਾਨਕ ਦਾ ਏਰੀਆ ਹੋਵੇ, ਫਾਜ਼ਿਲਕਾ ਹੋਵੇ, ਅਬੋਹਰ ਹੋਵੇ, ਜਿੱਥੇ ਜਾ ਰਹੇ ਆ ਹਰ ਪਾਸੇ ਇਹੀ ਲੋਕ ਯਾਦ ਕਰ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ। ਕਿਉਂਕਿ ਜਦੋਂ ਬਾਦਲ ਸਰਕਾਰ ਹੁੰਦੀ ਸੀ ਤਾਂ ਤਕਰੀਬਨ ਚਾਰ ਪੰਜ ਮਹੀਨੇ ਪਹਿਲਾਂ ਇਹਨਾਂ ਬੰਨਾਂ ਨੂੰ ਪੱਕੇ ਕਰਨ ਦਾ, ਇਹਨਾਂ ਦਰਿਆਵਾਂ ਨੂੰ ਡੂੰਘੇ ਕਰਨ ਦਾ ਕੰਮ, ਸਫਾਈਆਂ ਦਾ ਕੰਮ ਸ਼ੁਰੂ ਹੋ ਜਾਂਦਾ ਸੀ। ਪਰ ਕਿਉਂਕਿ ਇਹ ਸਰਕਾਰ ਨੂੰ ਪਤਾ ਨਹੀਂ ਕੰਮ ਕੀ ਕਰਨਾ, ਅੱਜ ਮੈਂ ਸਮਝਦਾ ਕਿ ਅੱਜ ਅਗਰ ਪੰਜਾਬ ਨਾਲ ਕੋਈ ਖੜਾ ਤਾਂ ਇੱਥੇ ਪੰਜਾਬ ਦੇ ਪੰਜਾਬੀ ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ ਖੜੇ ਆ। ਮੈਂ ਸਮੂਹ ਆਪਣੇ ਕਿਸਾਨ ਵੀਰਾਂ ਨੂੰ, ਆਪਣੇ ਪੰਜਾਬੀ ਦੇ ਭਰਾਵਾਂ ਨੂੰ, ਪੂਰੇ ਐਨ ਆਰ I ਨੂੰ, ਜਿੰਨੇ ਪੂਰੀ ਦੁਨੀਆ ਦੇ ਵਾਸੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਆਪਣੇ ਪੰਜਾਬ ਦੇ ਲੋਕਾਂ ਦਾ ਸਾਥ ਦਈਏ, ਕਿਉਂਕਿ ਪੰਜਾਬ ਹਮੇਸ਼ਾ ਜਦੋਂ ਕਿਤੇ ਵੀ ਹਿੰਦੁਸਤਾਨ 'ਚ ਕਿ ਜਾਂ ਕਿਸੇ ਬਾਹਰਲੇ ਸੂਬੇ 'ਚ, ਕਿਸੇ ਬਾਹਰਲੇ ਦੇਸ਼ 'ਚ ਕਿਤੇ ਪ੍ਰੋਬਲਮ ਆਉਂਦੀ ਆ ਤਾਂ ਹਮੇਸ਼ਾ ਪੰਜਾਬੀ ਅੱਗੇ ਆ ਕੇ ਉਹਦੇ ਸੇਵਾ ਕਰਦੇ ਆ। ਤੇ ਅੱਜ ਆਪਾਂ ਨੂੰ ਲੋੜ ਆ ਕਿ ਆਪਾਂ ਆਪਣੇ ਪੰਜਾਬੀਆਂ ਨਾਲ ਖੜੀਏ। ਤੇ ਮੈਂ ਇਹ ਕਿਸਾਨ ਵੀਰਾਂ ਨੂੰ ਆਪਣੇ ਅੱਜ ਅਸੀਂ ਦੌਰਾ ਕੀਤਾ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ, ਜਿਸ ਤਰ੍ਹਾਂ ਚੰਦੀ ਸਾਹਿਬ ਨੇ ਦੱਸਿਆ ਜੀ, ਅਸੀਂ ਪਾਂਸਟਾ, ਨਸੀਰਾਬਾਦ, ਚਾੜਾ, ਬ੍ਰਹਮਪੁਰਾ, ਮਾਨਕਾ, ਸਾਹਨੀ, ਇਹ ਸਾਰਾ ਪਿੰਡਾਂ ਦਾ ਦੌਰਾ ਕੀਤਾ। ਬਹੁਤ ਮੰਦੀ ਹਾਲਤ ਆ। ਅਸੀਂ ਸਰਕਾਰ ਨੂੰ ਚਾਹੁੰਦੇ ਆ ਕਿ ਸਰਕਾਰ ਇੱਥੇ ਆਵੇ, ਆ ਕੇ ਦੇਖੇ, ਇੱਥੇ ਜੋ ਉਹਨਾਂ ਦਾ ਬਣਦਾ ਹੱਕ ਹੈਗਾ, ਜੋ ਮੁਆਵਜ਼ਾ ਹੈਗਾ ਉਹਨਾਂ ਨੂੰ ਦਿੱਤਾ ਜਾਵੇ।
ਅੱਜ ਜੋ ਕਈਆਂ ਦਿਨਾਂ ਤੋਂ ਬਾਰਿਸ਼ ਜਿਹੜੀ ਆ ਉਹ ਹਿਮਾਚਲ 'ਚ ਵੀ ਪੰਜਾਬ 'ਚ ਵੀ ਲਗਾਤਾਰ ਹੋ ਰਹੀ ਆ, ਉਹਦੇ ਸੰਬੰਧ ਦੇ ਵਿੱਚ ਦੋ ਤਿੰਨ ਦਿਨ ਤੋਂ ਆਪਣੇ ਸਾਰੇ ਹੀ ਪਿੰਡਾਂ ਦਾ ਅਸੀਂ ਸਾਰੇ ਵੀਰ ਰਲ ਕੇ ਦੇਖ ਰਹੇ ਹਾਂ, ਆਪਣੇ ਭੈਣ ਭਰਾਵਾਂ ਦਾ ਹਾਲਚਾਲ ਪੁੱਛ ਰਹੇ ਹਾਂ, ਕਿਉਂਕਿ ਬਹੁਤ ਮਾੜੇ ਹਾਲਾਤ ਆ। ਜ਼ਿਮੀਂਦਾਰਾਂ ਨੇ ਆਪਣੇ ਬੱਚਿਆਂ ਵਾਂਗੂ ਫਸਲਾਂ ਪਾਲੀਆਂ ਨੇ। ਉਹ ਫਸਲਾਂ ਜਿਹੜੀਆਂ, ਝੋਨੇ ਦੀ ਫਸਲ ਖਾਸ ਕਰਕੇ, ਉਹ ਤਕਰੀਬਨ ਜਿਹੜੀ ਨੀਵੇਂ ਥਾਂ ਸਾਰੀ ਆ ਉਹ ਤਬਾਹ ਹੋ ਗਈ ਆ, ਖਤਮ ਹੋ ਗਈ ਆ। ਤੇ ਅੱਜ ਜੋ ਤਕਰੀਬਨ ਅਸੀਂ ਪਿੰਡ ਜਿੰਨੇ ਵੀ ਸਾਡੇ ਇਹ ਬਈ ਦੇ ਲਾਗੇ, ਕੈਲ ਦੇ ਲਾਗੇ ਪਿੰਡ ਪੈਂਦੇ ਨੇ, ਆਪਣੇ ਪਾਂਸਟਾ ਹੋ ਗਿਆ, ਨਸੀਰਾਬਾਦ ਹੋ ਗਿਆ, ਮਲਕਪੁਰ, ਸਾਹਨੀ, ਰਾਵਲਪਿੰਡੀ, ਇਦਾਂ ਹੀ ਅੱਗੇ ਦੁੱਗਾ, ਬਵੇਲੀ ਜਿਹੜੇ ਹੈਗੇ ਪਿੰਡ, ਉਸ ਤੋਂ ਬਾਅਦ ਬਹਾਨੀ ਪੈਂਦਾ। ਇਧਰੋਂ ਅਸੀਂ ਆਪਣੇ ਚੈੜਾ ਪਿੰਡ ਤੋਂ, ਬ੍ਰਹਮਪੁਰ ਤੋਂ, ਬਾਧਾਂ ਤੋਂ ਸਾਰੇ ਹੀ ਅਸੀਂ ਦੇਖ ਕੇ ਆਏ ਹਾਂ। ਹਾਲਾਤ ਬੜੇ ਮਾੜੇ ਨੇ। ਲੋਕਾਂ ਦੇ ਡੰਗਰ ਵੀ ਪਾਣੀ ਦੇ ਵਿੱਚ ਖੜੇ ਨੇ, ਲੋਕਾਂ ਦੀਆਂ ਤੂੜੀਆਂ ਖਰਾਬ ਹੋ ਗਈਆਂ, ਪੱਠੇ ਖਰਾਬ ਹੋ ਗਏ, ਫਸਲਾਂ ਖਰਾਬ ਹੋ ਗਈਆਂ। ਲੇਕਿਨ ਅਸੀਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਅੱਜ ਸਾਡਾ ਪੰਜਾਬ ਦੇ ਨਾਲ ਖੜਨ ਦਾ ਸਮਾਂ ਆ। ਅੱਜ ਜਿਹੜਾ ਔਖੀ ਘੜੀ ਆ ਜਿਹੜੀ, ਮੈਂ ਕਹਿੰਦਾ ਵੀ ਪੰਜਾਬੀ ਕਿਤੇ ਵੀ ਕੋਈ ਗੱਲਬਾਤ ਹੋ ਜਾਂਦੀ ਆ ਦੇਸ਼ ਦੇ ਕਿਤੇ ਵੀ ਕੋਨੇ ਦੇ ਵਿੱਚ, ਤੇ ਪੰਜਾਬੀ ਉੱਥੇ ਜਾ ਕੇ ਸਭ ਤੋਂ ਪਹਿਲਾਂ ਜਾ ਕੇ ਲੜਾਈ ਲੜਦੇ ਆ। ਅੱਜ ਪੰਜਾਬ ਦੇ ਨਾਲ ਸਿਰਫ ਪੰਜਾਬੀ ਹੀ ਖੜੇ ਨੇ, ਪਰ ਪੰਜਾਬੀਆਂ ਨੂੰ ਮੇਰੀ ਅਪੀਲ ਆ ਕਿ ਆਪਾਂ ਧਨ ਮਨ ਤਨ ਮਨ ਧਨ ਦੇ ਨਾਲ ਇਹ ਪੰਜਾਬੀਆਂ ਦੀ ਉਹਨਾਂ ਦੀ ਸੇਵਾ ਕਰੀਏ ਜਿਹੜੇ ਵਿਚਾਰਿਆਂ ਨੇ ਆਪਣੇ ਘਰ ਬਣਾਉਂਦੇ ਨੇ, ਘਰ ਟੱਟ ਜਾਂਦੇ ਨੇ, ਫਸਲ ਬੀਜਦੇ ਨੇ, ਫਸਲ ਤਬਾਹ ਹੋ ਜਾਂਦੀ ਆ। ਲੇਕਿਨ ਸਰਕਾਰ ਹਜੇ ਤੱਕ ਸੁੱਤੀ ਪਈ ਆ, ਸਰਕਾਰ ਹਜੇ ਤੱਕ ਨਹੀਂ ਜਾਗੀ। ਬੜੀ ਹੈਰਾਨਗੀ ਦੀ ਗੱਲ ਹੈ ਕਿ ਸਾਢੇ ਤਿੰਨ ਤੋਂ ਚਾਰ ਸਾਲ ਹੋ ਗਿਆ ਸਰਕਾਰ ਨੂੰ ਰਾਜ ਭਾਗ ਦੇ ਅੰਦਰ ਬੈਠੀਆਂ, ਸਰਕਾਰ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਪੰਜਾਬ ਦੇ ਵਿੱਚ ਵਿਕਾਸ ਦੀ ਗੱਲ ਨਹੀਂ ਕੀਤੀ, ਕਿਸੇ ਤਰ੍ਹਾਂ ਦੀ ਕੋਈ ਜ਼ਿਮੀਂਦਾਰਾਂ ਨੂੰ ਜਾਂ ਮਜ਼ਦੂਰਾਂ ਨੂੰ ਕੋਈ ਰਾਹਤ ਨਹੀਂ ਦਿੱਤੀ। ਦੇਖੋ, ਐਡਾ ਵੱਡਾ ਨੁਕਸਾਨ ਹੋ ਗਿਆ, ਸਰਕਾਰ ਵੱਲੋਂ ਇੱਕ ਵਾਰੀ ਵੀ ਕਿਸੇ ਜ਼ਿਮੀਂਦਾਰ ਨੂੰ, ਕਿਸੇ ਗਰੀਬ ਨੂੰ ਹੌਸਲਾ ਨਹੀਂ ਦਿੱਤਾ ਗਿਆ ਵੀ ਤੁਸੀਂ ਤਕੜੇ ਹੋ ਕੇ ਇਸ ਇਹ ਇੱਕ ਲੜਾਈ ਲੜਨ ਵਾਲੀ ਗੱਲ ਆ ਵੀ ਤੁਸੀਂ ਤਕੜੇ ਹੋਵੋ, ਅਸੀਂ ਸਰਕਾਰ ਤੁਹਾਡੇ ਨਾਲ ਖੜੀ ਆ, ਅਸੀਂ ਤੁਹਾਨੂੰ ਮੁਆਵਜ਼ਾ ਦੇਵਾਂਗੇ। ਇੱਕ ਵੀ ਕੋਈ ਐਲਾਨ ਨਹੀਂ ਕਰ ਸਕੀ। ਮੈਂ ਸਾਰਿਆਂ ਦੇ ਦੁੱਖ ਦੇ ਇਸ ਘੜੀ ਦੇ ਵਿੱਚ ਸਾਰੇ ਜ਼ਿਮੀਂਦਾਰ ਗਰੀਬ ਭਰਾਵਾਂ ਦੇ ਨਾਲ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਅਸੀਂ ਸਾਰੇ ਤਨਦਹੀ ਦੇ ਨਾਲ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਥੇ ਸਾਰੇ ਇਲਾਕੇ 'ਚ ਘੁੰਮ ਕੇ ਆਏ ਹਾਂ। ਉਹਨਾਂ ਵੱਲੋਂ ਸਾਨੂੰ ਹੁਕਮ ਹੈ ਕਿ ਜੋ ਵੀ ਹੈਲਪ ਹੋ ਸਕਦੀ ਹੈ, ਅਸੀਂ ਵੱਧ ਤੋਂ ਵੱਧ ਹੈਲਪ ਕਰਾਂਗੇ ਸ਼੍ਰੋਮਣੀ ਕਮੇਟੀ ਵੱਲੋਂ।